ਤੇ ਨਾਲ ਸੋਨੀ ਥਿੰਦਾ, ਜੱਸਾ ਬੈਂਸ ਹੁਣੀ। ਪਰ ਦੂਜੇ ਪਾਸੇ ਕਹਿੰਦੇ ਈਰਥ ਬੁਲਚ ਤੇ ਸਾਊਥ ਹਾਲ ਐਨ ਮੇਰੇ ਵੀਰੋ ਜੁਆਇੰਟ ਟੀਮ ਜਿਹੜੀ ਖੇਡਦੀ ਹੈ। ਪਰ ਦੇਖਣਾ ਵੀ ਪਈ ਹੋਈ ਕਬੱਡੀ ਸਨੀ ਕਾਲੇ ਸੰਘਾਂ ਦੀ ਧਰਤੀ ਦਾ। ਆਓ ਟੁੱਟ ਕੇ ਪੈ ਗਿਆ, ਪਰ ਵੇਖ ਲਓ ਡਾਜ ਮਾਰੀ ਹੈ, ਡੱਕਣ ਦੀ ਗੱਲ, ਰੱਖਣ ਦੀ ਗੱਲ।
ਟੱਕਰ ਡੱਕਣ ਦੀ ਗੱਲ, ਡੱਕਣ ਦੀ ਗੱਲ, ਡੱਕਣ ਦੀ ਗੱਲ।
ਆਓ
ਸੁੱਖੀ ਨੇ ਵੇਖ ਰਿਹਾ ਵੀ ਇਸ ਸਮੇਂ ਬਲਕਰਨ।
ਲਾਓ ਉਧਰ ਮੇਰੇ ਵੀਰੋ ਬਲਕਰਨ ਕਬੱਡੀ ਪਾਉਣ ਦੇ ਲਈ ਅੱਗੇ ਵਾਧਾ ਹੋਇਆ ਹੈ। ਚਾਰ ਜਾਫੀ ਖੜੇ ਨੇ ਮੇਰੇ ਵੀਰੋ, ਚੋਟੀ ਦੀ ਟੀਮ ਹੈ ਹਰਜੀਤ ਜੋਸ਼ਨ ਉਹਨਾਂ ਦੀ, ਜਗਤਾਰ ਕਟਵਾਰੇ ਹੋਣਾ ਦੀ।
ਬਾਈ ਜੀ, ਮਾੜੇ ਮਾੜੇ ਪਿੱਛੇ ਨੂੰ ਹੋ ਜਾਓ, ਪਿੱਛੇ ਬੰਦੇ ਮੈਚ ਦੇਖਦੇ ਆ, ਪਲੀਜ਼। ਤੁਸੀਂ ਵੀ ਆਪਣੇ ਚਿਹਰੇ
ਸ਼ਹਿਨਸ਼ਾਹੀ ਕਹਿੰਦੇ ਜੇ ਗੁਰਵਿੰਦਰ ਕਾਂਗਾ ਜੱਫੇ ਲਾਵੇਗਾ 20 ਪਾਉਂਡ ਦਿੱਤੇ ਜਾਣੇ।
ਭਾਜੀ ਮਾੜੇ ਮਾੜੇ, ਹੈਲੋ।
ਆਓ ਮੇਰੇ ਵੀਰੋ, ਹਾਫ ਸਮੇਂ ਤੋਂ ਬਾਅਦ ਮੁਕਾਬਲਾ ਸ਼ੁਰੂ ਹੋ ਗਿਆ ਹੈ। ਬਲਕਰਨ ਮੇਰੇ ਵੀਰੋ ਕਲਿਆਣਾ ਵਾਲਾ ਕਬੱਡੀ ਪਾ ਕੇ ਵਾਧਾ ਹੋਇਆ ਹੈ। ਇਧਰ ਸਨੀ ਕਾਲੇ ਸੰਘਿਆ ਵਾਹ।
ਗੋਗੀ ਪੰਡਾਲ ਕਨੇਚ ਵਾਲੇ ਵੱਡਾ ਮਾਣ ਕਰ ਰਹੇ ਨੇ।
ਲਾਓ ਉਧਰ ਬਿੱਲਾ ਸੰਧੂ ਜੀ ਸਾਡੇ।
ਕਿਆ ਬਾਤ। ਪਾਲਾ ਕਹਿੰਦਾ ਵੀਰ ਬਣ ਕੇ ਪਾਲਾ ਚੱਲੀ ਚੱਲ, ਅਸੀਂ ਬੋਲਾਂਗੇ। 11,000 ਪਾਉਂਡ ਕਰ ਦਿੱਤਾ ਪਾਲਾ ਬਾਜਵਾ ਸਾਊਥ ਹਾਲ ਦਾ ਪ੍ਰਧਾਨ।
ਵਾਹ।
ਈਰਥ ਬੁਲਚ ਜੇਕਰ ਜਿੱਤਦੀ ਆ 1100 11,000 ਪਾਉਂਡ ਉਧਰੋਂ ਸਨੀ ਦੇ ਜੱਫੇ ਤੋਂ ਸੁੱਖੀ ਬੈਂਸ, ਲਾਡੀ ਬਾਂ, ਜੱਸੀ ਬੈਂਸ ਹੋਣਾ ਵੱਲੋਂ।
ਲਾਓ ਇਧਰ
ਉਹਨਾਂ ਦੀ ਇਹ ਟੀਮ ਮੇਰੇ ਮਿੱਤਰੋ।
ਤੁਸੀਂ ਉਸ ਮਾਂ ਦੇ ਪੁੱਤ ਲਈ ਦਿਲੋਂ ਦਿਲੋਂ ਦੁਆਵਾਂ ਕਰਕੇ ਪੈਸੇ ਦਿੰਦੇ ਆ, ਜਿਹਦੀ ਲੱਤ ਵੀ ਵੱਢ ਹੋ ਗਈ ਆ, ਕੋਮਾ ਦੇ ਵਿੱਚ ਆ ਬੀਰੀ, ਤੁਸੀਂ YouTube ਤੇ ਦੇਖ ਸਕਦੇ ਆ। ਹਾਂਜੀ, ਕੰਟੀਨਿਊ ਜੀ ਕਬੱਡੀ।
ਸਾਡੇ ਰਜਾ ਫਰਾਮ ਈਰਥ ਵੱਲੋਂ 20 ਪਾਉਂਡ ਈਰਥ ਬੁਲਚ ਦੀ। ਆਓ ਸਨੀ ਕਾਲੇ ਸੰਘਿਆਂ ਨੇ 500 ਪਾਉਂਡ ਦਾ ਜੱਫਾ ਲਾ ਦਿੱਤਾ ਹੈ। ਜਸਵੀਰ ਢੇਸੀ ਜੀ ਜੈਸ ਫਿਰ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਹੈ।
ਬਹੁਤ ਬਹੁਤ thank you ਤੁਹਾਡਾ ਵੀਰਾ।
ਦੁਨੀਆ ਦੇ ਕੱਟਰ ਜਾਫੀ ਨੇ।
ਲਓ ਸਾਹਮਣੇ ਗੱਗੂ ਤੰਗ ਵਾਲੀ ਕਬੱਡੀ ਪਾ ਰਿਹਾ ਰਾਜਾ ਬਿੰਦਰਾ ਤੇ ਸੁਖਮਨ ਬਿੰਦਰਾ, ਉਹਨਾਂ ਵੱਲੋਂ 150 ਪਾਉਂਡ ਕਾਂਗੇ ਵਾਲੇ ਦੇ ਜੱਫੇ ਦਾ।
ਨਾ ਨਾ, ਉੱਪਰ ਹੋ ਗਿਆ ਜੀ, ਹੋ ਗਿਆ, ਹੋ ਗਿਆ। ਨਹੀਂ ਨਹੀਂ,
ਆ ਕਾਲੇ ਸੰਘੇ ਵਾਲਾ ਢੇਸੀ ਭਰਾਵਾਂ ਨੂੰ ਕਹਿੰਦੇ ਮਾਣ ਆ ਮੇਰੇ ਮਿੱਤਰੋ।
ਦੇਖੋ ਜੀ,
ਆ ਸਿਰਾ ਹੋ ਗਿਆ, ਆ ਭੰਗੜੇ ਪੈ ਰਹੇ, ਆ
ਅੱਤ
ਤੁਹਾਡਾ ਇੱਕ ਇੱਕ ਪੈਸਾ,
ਭੰਗੜੇ ਪੈ ਰਹੇ
ਆਓ ਭੰਗੜੇ ਪੈਣ ਵਾਲੀ ਗੱਲ ਆ, ਭੰਗੜੇ ਪੈਣ ਵਾਲੀ ਗੱਲ ਆ ਸਲੋ ਦੇ ਮੇਲੇ ਤੇ ਐਨ ਗੱਲਾਂ ਟਿਕਾਣੇ।
ਇੱਕ ਇੱਕ ਪੈਸਾ ਆ ਮੱਖਣ ਵੱਲੋਂ। ਹਾਂਜੀ।
ਹੈ।
ਆਓ ਆਈ ਆਈ ਇਧਰੋਂ ਸੱਤੇ ਸੰਧੂ ਦਾ ਵੀ ਧੰਨਵਾਦ ਕਰਦਾ ਸਾਡੇ ਵੀਰ ਦਾ, ਵੱਡੇ ਮਾਨ ਨੇ ਪਾਲੀ ਚੀਮੇ ਦਾ, ਜਸਕਰਨ ਜਾਲ ਦਾ, ਆਓ ਗੁਲਿਆਰ ਮੂਨਕ ਦਾ ਸਾਡੇ ਵੀਰ ਦਾ। ਇਧਰੋਂ ਸਾਡੇ ਤਲਵਿੰਦਰ ਜੀ ਹਰ ਵੀ ਪੀਜੇ ਵਾਲੇ ਵੱਡਾ ਮਾਣ ਕਰ ਰਹੇ ਨੇ। ਉਧਰੋਂ ਪਾਲਾ ਸੋਤੇ ਦਾ ਧੰਨਵਾਦ ਆ, ਜਸਵੀਰ ਢੇਸੀ ਦਾ। ਲਓ ਸਨੀ ਕਾਲੇ ਸੰਘਿਆ ਵਾਲਾ ਐਕਟ ਅਤ ਸਿਰਾ ਬੰਬ ਕਿੱਲ ਕੋਕਾ ਕਰਦਾ। ਖੇਡ ਕਬੱਡੀ ਵਿੱਚ ਇਹ ਕਿਹੜਾ ਕਮਲਾ ਜਾਫੀ ਧੋਖਾ ਕਰਦਾ।
ਹਾਂ, ਧੋਖਾ ਕਰਦਾ ਉਹ ਰਾਜਾ ਬਿੰਦਰਾ ਸੁਖਮਨ ਬਿੰਦਰਾ ਵੱਲੋਂ ਕਹਿੰਦੇ ਵੱਡੇ ਪਿਆਰ ਪੁੱਜਦੇ।